ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਅਕਸਰ ਦੇਖਿਆ ਜਾਂਦਾ ਪੰਜਾਬੀ ਬੜੇ ਹੈਲਦੀ ਮੰਨੇ ਗਏ ਹੈ। ਇੱਕ ਮਤਲਬ ਐਸੀ ਰੇਸ ਪੰਜਾਬੀਆਂ ਦੀ ਜਿਹੜੀ ਬਹੁਤ ਹੈਲਦੀ ਹੋਇਆ ਕਰਦੀ ਸੀ, ਹੁਣ ਬਿਮਾਰੀਆਂ ਦੇ ਨਾਲ ਗ੍ਰਸਤ ਹੁੰਦੀਆਂ ਜਾ ਰਹੀਆਂ। ਅਸੀਂ ਪੰਜਾਬੀ ਵਿਰਸੇ ਤੇ ਵੀਡੀਓਜ਼ ਬਣਾਉਂਦੇ ਹਾਂ, ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਉਹ ਜਿਹੜਾ ਪੁਰਾਣੇ ਸਮੇਂ ਦੇ ਬਜ਼ੁਰਗ ਹੈਗੇ ਉਹ ਹੁਣ ਵੀ ਫਿੱਟ ਹੈ। 100-100 ਸਾਲ ਦੇ ਬਜ਼ੁਰਗਾਂ ਦੇ ਨਾਲ ਵੀ ਜਦੋਂ ਅਸੀਂ ਗੱਲ ਕਰਦੇ ਹਾਂ, ਸਾਨੂੰ ਫਿੱਟ ਮਿਲਦੇ ਆ, ਪਰ ਹੁਣ 30-35 ਸਾਲ ਤੋਂ ਬਾਅਦ ਨੌਜਵਾਨਾਂ ਦੇ ਵਿੱਚ ਇਹ ਬਿਮਾਰੀਆਂ ਜਿਹੜੀਆਂ ਆਉਂਦੀਆਂ ਜਾ ਰਹੀਆਂ ਨੇ, ਬੀਪੀ ਹੋ ਗਿਆ ਔਰ ਸ਼ੂਗਰ ਹੋ ਗਈ ਜਾਂ ਹੋਰ, ਈਵਨ ਕਿ ਮੈਂ ਦੇਖਿਆ ਕਿ 40 ਸਾਲ ਦੇ ਵਿੱਚ ਗੋਡੇ ਵੀ ਜਿਹੜੇ ਜਵਾਬ ਦੇਣੇ ਸ਼ੁਰੂ ਹੋ ਗਏ। ਤੇ ਪੰਜਾਬੀਆਂ ਨੂੰ ਹੋਇਆ ਕੀ, ਕੀ ਕਹਿੰਦੇ ਤੁਸੀਂ ਜੀ?
ਸਰ, ਮੇਰੇ ਖਿਆਲ ਨਾਲ ਜੀ ਜੋ ਸਾਡੀ ਜੀਵਨ ਸ਼ੈਲੀ ਹੈ ਨਾ, ਉਹ ਬਹੁਤ ਜ਼ਿਆਦਾ ਬਦਲ ਗਈ। ਸਾਡਾ ਖਾਣ ਪੀਣ ਬਹੁਤ ਜ਼ਿਆਦਾ ਬਦਲ ਗਿਆ। ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦੇਣਾ ਚਾਹੁੰਦਾ। ਪੁਰਾਣੇ ਸਮੇਂ ਵਿੱਚ ਜੇ ਅਸੀਂ ਗੱਲ ਕਰੀਏ ਜੈਂਟਸ ਦੀ ਅਤੇ ਲੇਡੀਜ਼ ਦੀ, ਜੇ ਅਸੀਂ ਜੈਂਟਸ ਦੀ ਗੱਲ ਕਰੀਏ, ਬੈਠ ਕੇ ਪੱਠੇ ਵੱਢਦੇ ਸੀ, ਆ ਕੇ ਟੋਕਾ ਚਲਾਉਂਦੇ ਸੀ। ਠੀਕ ਹੈ ਜੀ, ਅਤੇ ਬੈਠ ਕੇ ਵਾਢੀ ਹੁੰਦੀ ਸੀ, ਬੈਠ ਕੇ ਗੋਡੀ ਹੁੰਦੀ ਸੀ। ਜੇ ਬਲਦ ਨੇ ਹੱਲ ਜੋਤਣਾ ਤੇ ਨਾਲ ਜਿੰਨਾ ਬਲਦ ਚੱਲਦਾ ਸੀ, ਉਹ ਵੀ ਬੰਦਾ ਵੀ ਨਾਲ ਉਨਾ ਹੀ ਚੱਲਦਾ ਸੀ, ਕਿਸਾਨ।
ਉਹਨੇ ਹੀ ਚੱਲ ਜਾਣਾ ਉਸਨੇ ਵੀ।
ਸੋ ਸਾਡੀ ਵਰਜਿਸ਼ ਬਹੁਤ ਸੀ, ਸਾਡੀ ਬੋਡੀ ਵਿੱਚ ਮਸਲ ਮਾਸ ਮੇਨਟੇਨ ਰਹਿੰਦਾ ਸੀ, ਕਾਰਨ ਸਾਡੀ ਵਰਜਿਸ਼ ਹੁੰਦੀ ਰਹਿੰਦੀ ਸੀ। ਅੱਜ ਦੇ ਜ਼ਮਾਨੇ 'ਚ ਸਾਡਾ ਕੰਮ ਹੈ ਕੁਰਸੀ 'ਤੇ ਬਹਿਣਾ ਬਸ। ਕੁਰਸੀ 'ਤੇ ਬਹਿ ਕੇ ਸਾਰਾ ਕੰਮ ਕੁਰਸੀ 'ਤੇ ਬਹਿ ਕੇ ਹੁੰਦਾ। ਪੌੜੀ ਚੜ੍ਹਦੇ ਨਹੀਂ, ਲਿਫਟ ਲੱਭਦੇ ਪਹਿਲਾਂ। ਸੋ ਜੇ ਆਪਾਂ ਲੇਡੀਜ਼ ਦੀ ਗੱਲ ਕਰੀਏ, ਪੁਰਾਣੇ ਜ਼ਮਾਨੇ 'ਚ ਬੈਠ ਕੇ ਗੋਹਾ ਲਿਪਣਾ, ਬੈਠ ਕੇ ਚੁੱਲ੍ਹਾ ਚੌਂਕਾ ਕਰਨਾ। ਸੋ ਜਿਹੜੀ ਬੈਠਕ ਹੈ ਨਾ, ਅੱਜ ਜਿੰਮ 'ਚ ਜਾ ਕੇ ਅਸੀਂ ਸਕੁਐਟ ਲਾਉਂਦੇ ਹਾਂ, ਮਤਲਬ ਬੈਠਕ ਕਰਦੇ ਹਾਂ। ਅੱਜ ਕਿਸੇ ਬੰਦੇ ਨੂੰ ਕਹਿ ਦਿਓ ਤੁਸੀਂ 10 ਬੈਠਕਾਂ ਲਾ ਦੇ, 5-6 ਤੋਂ ਬਾਅਦ ਉਹਨੂੰ ਸਾਹ ਚੜ੍ਹ ਜੂਗਾ, ਰੁਕ ਜੂਗਾ ਉਹ।
ਬਿਲਕੁਲ।
ਬੈਠ ਕੇ ਹੀ ਪਹਿਲੇ ਧਾਰਾਂ ਚੋਂਦੇ ਸੀਗੇ, ਬੈਠ ਕੇ ਹੀ ਗੋਹਾ ਕੂੜਾ ਕਰਦੇ ਸੀ, ਸਭ ਕੁਛ ਉਹ ਮਤਲਬ ਸਰੀਰ ਦੀ ਵਰਜਿਸ਼ ਬਹੁਤ ਸੀ। ਜੇ ਅੱਜ ਕੱਲ੍ਹ ਤਾਂ ਉਹ ਇੱਕ ਮੈਂ ਦੇਖਿਆ ਰੋਬੋਟ ਆ ਗਿਆ, ਝਾੜੂ ਪੋਚਾ ਵੀ ਕਰ ਦਿੰਦਾ ਘਰ 'ਚ, ਉਹ ਇੱਕ ਗੋਲ ਜਿਹਾ ਰੋਬੋਟ ਆ ਉਹ। ਪੁਰਾਣੇ ਜ਼ਮਾਨੇ 'ਚ ਕਿਆ ਸੀ, ਮਤਲਬ ਮਹੀਨੇ 'ਚ ਇੱਕ ਜਾਂ ਦੋ ਵਾਰ ਘਰ ਲਿਪਣਾ ਪੂਰਾ, ਸਫਾਈ ਕਰਨੀ। ਸੋ ਸਾਡੀ ਵਰਜਿਸ਼ ਬਹੁਤ ਜ਼ਿਆਦਾ ਸੀ, ਸਾਡਾ ਖਾਣ ਪੀਣ ਵੀ ਵਧੀਆ ਸੀਗਾ, ਚੀਜ਼ਾਂ ਪਿਓਰ ਸੀਗੀਆਂ। ਹੁਣ ਅੱਜ ਨਿਊਜ਼ ਆਉਂਦੀ ਹੈ ਜੀ, ਪਨੀਰ ਨਾ ਖਾਓ ਵੀ ਦੁੱਧ ਅਡਲਟਰੇਟਡ ਦੁੱਧ ਮਿਕਸ ਹੈ, ਪਨੀਰ ਨਾ ਖਾਓ। ਸਾਡੀ ਖਾਣਾ ਪੀਣਾ ਚਲੋ ਮਿਕਸ ਤਾਂ ਹੋਇਆ ਹੀ ਹੋਇਆ, ਸਾਡੀ ਖੁਦ ਦੀ ਵਰਜਿਸ਼ ਬਹੁਤ ਘੱਟ ਆ। ਸੋ ਉਹਦੇ ਕਰਕੇ ਹੀ ਸਾਡਾ ਬੀਪੀ ਸ਼ੂਗਰ ਵੀ ਦਵਾਈਆਂ ਜਿਹੜੀਆਂ ਪੱਕੀਆਂ ਹੋ ਗਈਆਂ। ਆਮ ਮੈਨੂੰ ਲੱਗਦਾ ਵੀ ਹਰ ਘਰ 'ਚ ਜੇ ਚਾਰ ਜਣੇ ਆ ਤਾਂ ਚਾਰਾਂ 'ਚ ਦੋ ਨੂੰ ਜਾਂ ਤਿੰਨ ਨੂੰ ਲੱਗੀ ਹੋਈ ਹੈ ਦਵਾਈ ਕੋਈ ਨਾ ਕੋਈ। ਸੋ ਜਿਵੇਂ ਰੋਟੀ ਖਾਣੀ ਹੈ ਉਵੇਂ ਦਵਾਈ ਖਾਣੀ ਹੈ, ਰੋਟੀ ਵਾਂਗੂ ਦਵਾਈ ਲੱਗ ਗਈ ਹੋਈ ਸਾਨੂੰ।
ਡਾਈਟ ਦਾ ਹਿੱਸਾ ਬਣ
ਡਾਈਟ ਦਾ ਹਿੱਸਾ ਬਣ ਚੁੱਕੀ ਹੈ। ਔਰ ਸਾਨੂੰ ਨਵੇਂ ਬੰਦੇ ਨੂੰ ਜ਼ਰੂਰ ਫੀਲ ਹੁੰਦਾ ਕਿ ਮੈਨੂੰ ਬੀਪੀ ਦੀ ਗੋਲੀ ਲਾ। ਜਦੋਂ ਅਸੀਂ ਲਿਖਦੇ ਹਾਂ ਨਾ ਬੀਪੀ ਦੀ ਗੋਲੀ ਵੀ ਆਹ ਖਾਓ, ਉਦੋਂ ਜ਼ਰੂਰ ਉਹ ਸੋਚਦਾ ਕਿ ਮੈਨੂੰ ਗੋਲੀ ਲਾਤੀ। ਬਟ ਜੇ ਦੇਖਿਆ ਜਾਏ ਤਾਂ ਤੁਸੀਂ ਸੋਚੋ ਵੀ ਇਹ ਬਿਮਾਰੀਆਂ ਕਿੰਨੀਆਂ ਕੁ ਆਮ ਹੋ ਚੁੱਕੀਆਂ, ਹਰ ਘਰ 'ਚ ਇਹਦਾ ਮਰੀਜ਼ ਹੈਗਾ। ਅਸੀਂ ਹੋਰ ਚੀਜ਼ਾਂ ਦੀ ਗੱਲ ਨਹੀਂ ਕਰਦੇ, ਆਪਣੇ ਆਪਰੇਸ਼ਨ ਵਾਲੇ ਪਿੱਤੇ ਦੀ ਪੱਥਰੀ ਜਾਂ ਕੁਛ ਵੀ ਹਰਨੀਆਂ ਜਾਂ ਨਹੀਂ ਕਰਦੇ, ਜਿਹੜਾ ਬੀਪੀ ਸ਼ੂਗਰ ਹੈ ਇਹੀ ਹਰ ਘਰ 'ਚ ਹੈਗਾ।
ਅਸੀਂ ਅਗਰ ਕਿਸੇ ਦਾ ਆਪਰੇਸ਼ਨ ਵੀ ਕਰਨਾ, ਸਾਨੂੰ ਪਹਿਲਾਂ ਬੀਪੀ ਸ਼ੂਗਰ ਕੰਟਰੋਲ ਕਰਨਾ ਪੈਂਦਾ ਉਹਦਾ।
ਹਾਂ, ਇਹ ਹੈ ਵੀ ਜੇ ਤੁਸੀਂ ਹਰਨੀਆ ਦਾ ਆਪਰੇਸ਼ਨ ਕਰਨਾ ਤਾਂ ਪਹਿਲਾਂ ਬੀਪੀ ਸ਼ੂਗਰ ਦੇਖਣਾ ਪਏਗਾ।
ਅਸੀਂ ਕਰਨ ਨੂੰ ਕੱਲ੍ਹ ਆਪਰੇਸ਼ਨ ਕਰ ਦਈਏ, ਬਟ ਸਾਨੂੰ ਪਹਿਲਾਂ ਹਫਤਾ ਦਵਾਈ ਉਹਨੂੰ ਬੀਪੀ ਦੀ ਖਵਾਉਣੀ ਪੈਂਦੀ, ਉਹਨੂੰ ਸਮਝਾਉਣਾ ਪੈਂਦਾ ਮਰੀਜ਼ ਨੂੰ ਕਿ ਇਹ ਗੋਲੀ ਖਾਓ ਤਾਂ ਕਿ ਆਪਰੇਸ਼ਨ ਦੇ ਵਿੱਚ ਰਿਸਕ ਘੱਟ ਜਾਵੇ। ਔਰ ਜ਼ਿਆਦਾਤਰ ਪੇਸ਼ੈਂਟ ਵੀ ਇਦਾਂ ਹੀ ਕਰਦੇ ਆ ਜੀ, ਹਫਤਾ 10 ਦਿਨ ਖਾ ਲਈ, ਆਪਰੇਸ਼ਨ ਹੋ ਗਿਆ, ਟਾਂਕੇ ਨਿਕਲ ਗਏ, ਗੋਲੀ ਫਿਰ ਛੱਡ ਦਿੰਦੇ। ਸੋ ਇਹਨਾਂ ਚੀਜ਼ਾਂ ਨੂੰ ਜੇ ਤਾਂ ਦੇਖੋ, ਹੁਣ ਸਾਡਾ ਜੀਵਨ ਸ਼ੈਲੀ ਬਦਲ ਗਈ ਹੋਈ ਹੈ, ਖਾਣਾ ਪੀਣਾ ਬਦਲ ਗਿਆ ਹੋਇਆ, ਸੋ ਸਾਨੂੰ ਚਾਹੀਦਾ ਕਿ ਜੇ ਦਵਾਈ ਦੀ ਲੋੜ ਹੈ ਤਾਂ ਖਾਈਏ। ਵੈਸੇ ਤਾਂ ਦਵਾਈ ਤੋਂ ਪਹਿਲਾਂ ਮੈਂ ਕਹੂੰਗਾ ਕਿ ਆਪਣੀ ਸਰੀਰ ਦੀ ਵਰਜਿਸ਼ ਜ਼ਰੂਰੀ ਹੈ। ਸਾਨੂੰ ਮੇਰੇ ਖਿਆਲ ਨਾਲ ਦਿਨ 'ਚ ਘੱਟੋ ਘੱਟ ਵੀ 4-5 ਕਿਲੋਮੀਟਰ ਚੱਲਣਾ ਚਾਹੀਦਾ। ਅੱਜ ਕੱਲ੍ਹ ਹੁਣ ਨਵੀਆਂ ਟੈਕਨੋਲੋਜੀਆਂ ਆ ਗਈਆਂ ਜੀ, ਘੜੀਆਂ 'ਤੇ ਲਿਖਿਆ ਆ ਜਾਂਦਾ ਵੀ ਰੋਜ਼ ਦੇ ਕਿੰਨੇ ਕਦਮ ਤੁਰੇ, ਤਾਂ ਉਹ ਲਿਖਿਆ ਆ ਜਾਂਦਾ ਵੀ 10,000 ਕਦਮ ਰੋਜ਼ ਦੇ ਤੁਰੋ। 10,000 ਕਦਮ ਤੁਰਨ ਲਈ ਮੈਨੂੰ ਲੱਗਦਾ 6-7 ਕਿਲੋਮੀਟਰ ਚੱਲਣਾ ਪੈਂਦਾ। ਸੋ ਖਾਣਾ ਪੀਣਾ ਵੀ ਆਪਾਂ ਜਿੰਨਾ ਘਰ ਦਾ ਬਣਾ ਕੇ ਖਾ ਸਕੀਏ, ਉਨਾ ਹੀ ਚੰਗਾ। ਬਾਹਰ ਦੀਆਂ ਨਿਊਜ਼ ਤੁਸੀਂ ਦੇਖਦੇ ਹੀ ਹੋ, ਕਦੀ ਕੁਛ ਚੀਜ਼ ਮਿਲਾਵਟ ਹੋਈ ਹੁੰਦੀ, ਕਦੀ ਕੁਛ ਚੀਜ਼ ਮਿਲਾਵਟ ਹੋਈ ਹੁੰਦੀ। ਸੋ ਮੈਂ ਉਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦਾ ਵੀ ਰੇਹੜੀ ਵਾਲਾ ਫੂਡ ਮਾੜਾ ਜਾਂ ਚੰਗਾ, ਬਟ ਜਿੰਨਾ ਅਸੀਂ ਘਰ 'ਚ ਬਣਾ ਕੇ ਖਾਵਾਂਗੇ ਉਹ ਚੰਗਾ। ਪਲੱਸ ਸਰੀਰ ਨੂੰ ਥੋੜ੍ਹਾ ਜਿਹਾ ਚਲਾਈਏ। ਅਸੀਂ ਬੈਠਣ ਲਈ ਨਹੀਂ ਬਣੇ।
ਬਿਲਕੁਲ।
ਅਸੀਂ ਜਾਂਦੇ ਸੀਗੇ, ਮਤਲਬ ਪਹਿਲਾਂ ਤਾਂ ਹੰਟ ਤੇ ਜਾਂਦੇ ਸੀ, ਬਾਅਦ 'ਚ ਫਾਰਮਰ ਬਣ ਗਏ, ਬਟ ਸਰੀਰ ਤਾਂ ਚੱਲਦਾ ਸੀਗਾ। ਹੁਣ ਅਸੀਂ ਬਿਲਕੁਲ ਸੈਡੈਂਟਰੀ ਹੋ ਗਏ। ਹੁਣ ਤਾਂ ਉਹ ਕਹਿੰਦੇ ਆ ਵੀ ਰਾਸ਼ਨ ਵੀ ਘਰੇ ਆ ਰਿਹਾ।
ਹਾਂ, ਰਾਸ਼ਨ ਵੀ ਘਰੇ ਆ ਰਿਹਾ, ਫੂਡ ਡਿਲੀਵਰੀ।
ਹਾਂ, ਡਿਲੀਵਰੀ ਫੂਡ ਨਹੀਂ, ਤੁਸੀਂ ਮਤਲਬ ਕੁਛ ਵੀ ਚੀਜ਼ ਮੰਗਾ ਲਓ। ਸੋ ਮਤਲਬ ਨਵੀਆਂ ਨਵੀਆਂ ਕੰਪਨੀਜ਼ ਆ ਗਈਆਂ, ਤੁਹਾਨੂੰ ਤੁਸੀਂ ਮਤਲਬ ਫੋਨ ਕਰੋ, ਮੈਸੇਜ ਕਰੋ, ਤੁਹਾਨੂੰ ਘਰੇ ਸਮਾਨ ਆ ਜਾਏਗਾ, ਮਤਲਬ ਤੁਹਾਨੂੰ ਹਿੱਲਣ ਨਹੀਂ ਦੇਣਾ ਉਹਨਾਂ ਨੇ। ਸੋ ਮੈਂ ਤਾਂ ਇਹ ਮੈਸੇਜ ਦਊਂਗਾ ਕਿ ਥੋੜ੍ਹਾ ਸਰੀਰ ਨੂੰ ਹਿਲਾਈਏ, ਥੋੜ੍ਹੀ ਵਰਜਿਸ਼ ਕਰੀਏ, ਸਵੇਰੇ ਉੱਠੀਏ, ਥੋੜ੍ਹਾ ਸਰੀਰ ਨੂੰ ਕਸਰਤ ਕਰੀਏ। ਉਹਦੇ ਨਾਲ ਇੱਕ ਤਾਂ ਤੁਹਾਡੀ ਮੈਂਟਲ ਹੈਲਥ ਵੀ ਚੰਗੀ ਰਹਿੰਦੀ, ਫਿਜ਼ੀਕਲ ਹੈਲਥ ਵੀ ਚੰਗੀ ਰਹਿੰਦੀ। ਔਰ ਜਦੋਂ ਤੁਸੀਂ ਇਹ ਚੀਜ਼ਾਂ ਕਰਦੇ ਹੋ, ਤੁਸੀਂ ਖਾਂਦੇ ਆਪਣੇ ਆਪ ਹੀ ਵਧੀਆ ਖਾਓਗੇ ਤੁਸੀਂ, ਫਿਰ ਤੁਸੀਂ ਮਾੜੀ ਚੀਜ਼ ਖਾਓਗੇ ਨਹੀਂ, ਤੁਹਾਡਾ ਜੀਅ ਨਹੀਂ ਕਰੂਗਾ, ਤੁਹਾਡੇ ਅੰਦਰ ਉਹ ਕ੍ਰੇਵਿੰਗ ਹੀ ਨਹੀਂ ਹੋਊਗੀ। ਸੋ ਇਹ ਚੀਜ਼ਾਂ, ਮਤਲਬ ਇਹੀ ਮੇਰਾ ਮੈਸੇਜ ਆ। ਬਾਕੀ ਚਲੋ ਜੇ ਬਿਮਾਰੀਆਂ ਲੱਗਦੀਆਂ, ਉਹਦਾ ਇਲਾਜ ਹੁੰਦਾ, ਉਹ ਸਾਨੂੰ ਕਰਾਉਣਾ ਚਾਹੀਦਾ, ਬਟ ਪ੍ਰਾਇਓਰਟੀ ਇਹ ਹੋਣੀ ਚਾਹੀਦੀ ਕਿ ਜਿਹੜਾ ਸਾਡਾ ਲਾਈਫ ਸਟਾਈਲ ਆ ਉਹ ਥੋੜ੍ਹਾ ਐਕਟਿਵ ਹੋਵੇ ਔਰ ਥੋੜ੍ਹਾ ਜਿਹਾ ਮਤਲਬ ਨੀਟ ਐਂਡ ਕਲੀਨ ਹੋਵੇ, ਖਾਣ ਪੀਣ 'ਚ ਨੀਟ ਐਂਡ ਕਲੀਨ ਹੋਵੇ ਔਰ ਫਿਜ਼ੀਕਲੀ ਥੋੜ੍ਹਾ ਐਕਟਿਵ ਹੋਵੇ। ਸੋ ਬਾਕੀ ਮੈਂ ਆਪਣੇ ਇਲਾਕਾ ਨਿਵਾਸੀਆਂ ਦੀ, ਜਿੰਨੇ ਵੀ ਸਰੋਤੇ ਆਪਾਂ ਨੂੰ ਸੁਣ ਰਹੇ, ਦੇਖ ਰਹੇ ਆ, ਜਿਹੜੇ ਵੀ ਇਹ ਵੀਡੀਓ ਦੇਖਣਗੇ, ਮੈਂ ਉਹਨਾਂ ਦੀ ਮਤਲਬ ਸਿਹਤਯਾਬੀ ਲਈ ਕਾਮਨਾ ਕਰਦਾ। ਮੈਂ ਕਹਿੰਦਾ ਕਿ ਕਿਸੇ ਨੂੰ ਕੋਈ ਬਿਮਾਰੀ ਲੱਗੇ ਹੀ ਨਾ, ਬਟ ਫਿਰ ਵੀ ਜੇ ਖੁਦਾ ਨਾ ਖਾਸਤਾ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ, ਚੌਧਰੀ ਹਸਪੀਟਲ ਰੋਪੜ 24 ਘੰਟੇ ਖੁੱਲ੍ਹਾ ਹੈ, ਜਦੋਂ ਮਰਜ਼ੀ ਸਾਨੂੰ ਸੰਪਰਕ ਕਰ ਸਕਦੇ। ਤੇ ਇੱਕ ਵਾਰ ਫਿਰ ਮੈਂ ਬੱਲੇ ਬੱਲੇ ਟੀਮ ਦਾ ਬਹੁਤ ਧੰਨਵਾਦ ਕਰਦਾ।
ਸ਼ੁਕਰੀਆ ਜੀ।